ਨਾ ਹੋਵੇ, ਜਿਸ ਅੰਦੋਲਨ ਵਿੱਚ ਹਿੰਸਾ ਨਾ ਹੋਵੇ। ਬਹੁਤ ਵੱਡੀ ਜ਼ਿੰਮੇਵਾਰੀ ਹੈ। ਇੱਕ ਮੈਂ ਇਸ ਗੱਲ ਤੋਂ ਬਹੁਤ ਬਹੁਤ ਦਿਨਾਂ ਦਾ ਮੈਂ ਸੋਚ ਰਿਹਾ, ਅੱਜ ਮੈਂ ਕੁਝ ਪੱਤਰਕਾਰਾਂ ਨੂੰ ਕਿਹਾ, ਮੈਂ ਗਦਗਦ ਇਸ ਗੱਲ ਤੋਂ ਵੀ ਸਾਡੇ ਪੰਜਾਬੀ ਬੱਚਿਆਂ ਨੂੰ, ਮੇਰੇ ਬੱਚਿਆਂ ਨੂੰ ਹੁਣ ਤਾਈਂ ਨਸ਼ੇੜੀ, ਪਤਾ ਨਹੀਂ ਕੀ ਕੁਝ ਕਿਹਾ ਜਾਂਦਾ ਸੀ। ਇਹ ਅੰਦੋਲਨ ਵਿੱਚ ਆ ਕੇ ਤੁਸੀਂ ਕਲੰਕ ਲਾਹ ਦਿੱਤਾ। ਪੋਲੀਟੀਕਲ ਪਾਰਟੀਆਂ ਜਿਹੜੀਆਂ ਤੁਹਾਡੇ ਤੇ ਬੋਲੇ ਕੱਸਦੀਆਂ ਸੀ, ਹਰ ਰੋਜ਼ ਕਹਿੰਦੇ ਸੀ ਪੰਜਾਬ ਤਾਂ ਮਰ ਗਿਆ ਜੀ, ਇਹ ਤਾਂ ਨਸ਼ੇੜੀ ਹੋ ਗਿਆ ਜੀ, ਜਵਾਨ ਗਿਆ ਜੀ, ਬੱਚਾ ਗਿਆ ਜੀ। ਅੱਜ ਉਹ ਆਪਣੀ ਸਿਆਸੀ ਜ਼ਮੀਨ ਤਲਾਸ਼ ਕਰਦੀਆਂ ਫਿਰਦੀਆਂ। ਐਸ ਅੰਦੋਲਨ ਨੇ, ਇਹਦੇ ਇੱਕ ਅਸੂਲ ਨੇ, ਕੋਈ ਪੋਲੀਟੀਕਲ ਪਾਰਟੀਆਂ ਆਉਣ ਜੀ ਸਦਕੇ ਬੈਠਣ ਸਾਹਮਣੇ ਆਮ ਲੋਕਾਂ ਵਾਂਗ, ਪਰ ਸਟੇਜ ਸ਼ੇਅਰ ਅਸੀਂ ਨਹੀਂ ਕਰਾਂਗੇ। ਇਸ ਗੱਲ ਨੇ ਇਸ ਫੈਸਲੇ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕੰਬਣੀ ਛੇੜੀ ਹੈ। ਪੋਲੀਟੀਕਲ ਪਾਰਟੀਆਂ ਦੇ ਲੋਕ ਉਖੜੇ ਫਿਰਦੇ ਨੇ ਔਰ ਜਿਹੜਾ ਦੋ ਚਾਰ ਦਿਨ ਪਹਿਲਾਂ ਇੱਥੇ ਕੁਝ ਆਇਆ ਕਰਦੇ ਸੀ, ਮੈਂ ਚਲੋ ਤੁਸੀਂ ਕਰ ਲਿਆ, ਮੈਂ ਉਹਦੀ ਪ੍ਰਸ਼ੰਸਾ ਤਾਂ ਨਹੀਂ ਕਰਦਾ, ਜਿਹੜੇ ਢੰਗ ਨਾਲ ਤੁਸੀਂ ਵਾਪਸ ਭੇਜੇ ਉਹ ਵੀ ਕੋਈ ਵਧੀਆ ਢੰਗ ਨਹੀਂ ਸੀ। ਅਸੀਂ ਉਹਨਾਂ ਨੂੰ ਉਹਨਾਂ ਤੋਂ ਮਾਫੀ ਮੰਗੀ ਹੈ ਵੀ ਜੇ ਸਾਡੇ ਮੁੰਡਿਆਂ ਨੇ ਗੁੱਸੇ 'ਚ ਆ ਕੇ ਕੁਝ ਕਰ ਲਿਆ, ਬੇਇੱਜ਼ਤੀ ਕਰਨਾ ਸਾਡਾ ਕੋਈ ਸਾਡਾ ਕੋਈ ਕੰਮ ਨਹੀਂ। ਤੋ ਮੇਰੀ ਤੁਹਾਨੂੰ ਇਸੇ ਕਰਕੇ ਮੈਂ ਵਾਰ-ਵਾਰ ਕਹਿਣਾ, ਸਾਡੇ ਬੱਚਿਆਂ ਨੂੰ ਖਾਸ ਤੌਰ ਤੇ ਬੇਨਤੀ ਕਰਦਾ ਵੀ ਇਸ ਅੰਦੋਲਨ ਨੂੰ ਸ਼ਾਂਤਮਈ ਰੱਖਣਾ। ਜਿਹੜੇ ਤੁਹਾਡੇ ਬਾਪੂ ਬੁੜੇ ਇੱਥੇ ਬੈਠੇ ਨੇ, ਉਹ ਤਾਂ ਟਰਾਲੀਆਂ 'ਚ ਪੈਂਦੇ ਨੇ ਜਾਂ ਤੁਹਾਨੂੰ ਹੱਥ ਜੋੜੀ ਜਾਂਦੇ ਨੇ। ਮੈਂ ਤੁਹਾਨੂੰ ਹੱਥ ਜੋੜਦਾ ਵੀ ਸਾਡੇ ਬੱਚਿਓ, ਇਹਨੂੰ ਖਿਆਲ ਰੱਖੋ, ਤੁਹਾਡੇ ਭਵਿੱਖ ਦਾ ਸਵਾਲ ਹੈ। ਅੰਦੋਲਨ ਸਿਰਫ ਤਿੰਨ ਕਾਨੂੰਨਾਂ ਤੱਕ ਸੀਮਤ ਨਹੀਂ। ਇਸ ਨੇ ਇਸ ਅੰਦੋਲਨ ਨੇ ਦੇਸ਼ ਦੀ ਦਸ਼ਾ ਤੇ ਦਿਸ਼ਾ ਬਦਲ ਦੇਣੀ ਹੈ। ਅੱਜ ਸਾਰੇ ਦੇਸ਼ ਦੇ ਸੂਬਿਆਂ ਦੀ ਦੀਆਂ ਯੂਨੀਅਨ ਦੀ ਇਸ ਵੇਲੇ ਮੀਟਿੰਗ ਹੋ ਰਹੀ ਹੈ। ਮੈਂ ਸਿਰਫ ਇਸ ਲਈ ਇੱਥੇ ਆਇਆ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਵਕੀਲ ਸਾਹਿਬਾਨ ਇੱਥੇ ਆਏ ਨੇ, ਜਿਹੜੇ ਸਾਡੀ ਕਾਨੂੰਨੀ ਤੌਰ ਤੇ ਹਰ ਤਰ੍ਹਾਂ ਦੀ ਮਦਦ ਕਰ ਰਹੇ ਨੇ। ਉਹਨਾਂ ਦੇ ਉਹਨਾਂ ਨੂੰ ਜੀ ਆਇਆਂ ਕਹਿਣ ਲਈ ਮੈਂ ਮੀਟਿੰਗ ਛੱਡ ਕੇ ਇੱਥੇ ਆਇਆ ਤੇ ਤੁਹਾਨੂੰ ਬੇਨਤੀ ਹੈ ਬੱਚਿਓ, ਆਪਣੇ ਇਸ ਅੰਦੋਲਨ ਨੂੰ ਬਚਾ ਲਓ।
ਨਹੀਂ ਬਾਬਾ ਜੀ।
ਹੁਣ ਇੱਕ ਨਵਾਂ ਕੰਮ ਸ਼ੁਰੂ ਹੋਣੇ ਤੇ ਪਹਿਲੇ ਚੌਕਸ ਕਰਦੇ ਹਾਂ।
ਭਾਜਪਾ ਦਾ IT cell, ਜਿਹਦੇ ਤੇ ਕਰੋੜਾਂ ਰੁਪਈਆ ਭਾਜਪਾ ਖਰਚਦੀ ਹੈ, ਉਹ ਤੁਹਾਡੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲਾਉਣ ਲਈ ਸੋਸ਼ਲ ਮੀਡੀਆ ਤੇ ਪੋਸਟਾਂ ਪਾਏਗਾ, ਉਹ ਤੁਹਾਡੀ ਲੀਡਰਸ਼ਿਪ ਤੇ ਚਿੱਕੜ ਸੁੱਟੇਗਾ, ਉਹ ਗਲਤ ਖਬਰਾਂ ਫੈਲਾਏਗਾ। ਮੀਡੀਆ ਦਾ ਇੱਕ ਵੱਡਾ ਹਿੱਸਾ ਸਰਕਾਰ ਦੇ ਦਬਾਅ ਹੇਠ ਰਹਿੰਦਾ ਹੈ। ਜਿਹੜਾ ਇਲੈਕਟ੍ਰੋਨਿਕ ਮੀਡੀਆ ਹੈ, ਉਹਦੇ ਵਿੱਚ ਇੱਕ ਵੱਡਾ ਹਿੱਸਾ ਤੁਹਾਡੀ ਵਕਾਲਤ ਨਹੀਂ ਕਰ ਰਿਹਾ। ਮੈਨੂੰ ਕਈ ਵਾਰੀ, ਮੈਂ ਅੱਜ ਤੁਹਾਨੂੰ ਬੇਨਤੀ ਕਰਨ ਲੱਗਿਆ, ਮੈਨੂੰ ਅਫਸੋਸ ਹੁੰਦਾ ਹੈ ਜਦੋਂ ਇੱਥੇ ਇੱਕ ਖਿੱਚ ਹੁੰਦੀ ਹੈ, ਤੁਹਾਡੀ ਉਮਰ ਹੈ, ਨਵੀਂ ਉਮਰ ਹੈ, ਜਦੋਂ ਕੈਮਰੇ ਵਾਲਾ ਸਾਹਮਣੇ ਖੜ ਜਾਂਦਾ ਹੈ ਤਾਂ ਤੁਸੀਂ ਉਹਦੇ ਸਾਹਮਣੇ ਖੜ ਕੇ ਕੁਝ ਨਾ ਕੁਝ ਬੋਲ ਦਿੰਦੇ ਹੋ, ਤਾਂ ਉਹ ਤੋਂ ਬਾਅਦ ਉਹ ਜਾ ਕੇ ਨੈਸ਼ਨਲ ਚੈਨਲ ਤੇ ਉਹਦੇ ਆਪਣੇ ਢੰਗ ਨਾਲ ਮਾਨੇ ਕੱਢ ਕੇ ਤੁਹਾਡੇ ਅੰਦੋਲਨ ਨੂੰ ਬਦਨਾਮ ਕਰਨ ਵਾਸਤੇ ਇੱਕ ਕੈਂਪੇਨ ਚਲਾਉਂਦਾ ਹੈ। ਚੌਕਸ ਹੋ ਜਾਓ, ਤੁਹਾਡਾ ਅੰਦੋਲਨ ਸਿਖਰਾਂ ਤੇ ਗਿਆ, ਸਾਰੀ ਦੁਨੀਆ ਤੁਹਾਨੂੰ ਦੇਖ ਰਹੀ ਹੈ। ਕੈਨੇਡਾ ਦੀ ਪਾਰਲੀਮੈਂਟ 'ਚ ਬਹਿਸ ਹੋਈ, ਆਸਟ੍ਰੇਲੀਆ ਦੀ ਪਾਰਲੀਮੈਂਟ 'ਚ ਬਹਿਸ ਹੋਈ, ਯੂਐਨਓ 'ਚ ਬਹਿਸ ਹੋਈ। ਇੰਟਰਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਭਾਰਤ ਸਰਕਾਰ ਨੂੰ ਨੋਟਿਸ ਦਿੱਤਾ ਹੈ। ਅਮਰੀਕਾ, ਇੰਗਲੈਂਡ ਦੇ ਚੌਂਤੀ ਐਮਪੀਜ਼ ਨੇ ਤੁਹਾਡੇ ਹੱਕ 'ਚ ਸਟੈਂਡ ਲਿਆ। ਦੁਨੀਆ ਭਰ 'ਚ ਲੋਕ, ਡੈਮੋਕ੍ਰੇਸੀ ਨਾਲ ਪਿਆਰ ਕਰਨ ਵਾਲੇ ਲੋਕ ਤੁਹਾਡੇ ਹੱਕ 'ਚ ਖੜੇ ਹੋ ਗਏ। ਇਹਦਾ ਮਤਲਬ ਖੁਸ਼ ਹੋਣ ਤੱਕ ਸੀਮਤ ਨਹੀਂ, ਇਹਦਾ ਮਤਲਬ ਹੈ ਤੁਹਾਡੇ ਤੇ ਇੱਕ ਵੱਡੀ ਜ਼ਿੰਮੇਵਾਰੀ ਹੈ ਵੀ ਇਸ ਅੰਦੋਲਨ ਨੂੰ ਅੰਜਾਮ ਤੱਕ ਲੈ ਕੇ ਜਾਣਾ ਹੈ। ਅੱਜ ਮੈਨੂੰ ਕਿਸੇ ਨੇ ਫੋਨ ਤੇ ਦੱਸਿਆ, ਅਫਰੀਕਨ ਦੇਸ਼ਾਂ ਦੇ ਕਿਸਾਨ ਤੁਹਾਡੇ ਇਸ ਅੰਦੋਲਨ ਤੋਂ ਪ੍ਰਭਾਵਿਤ ਹੋ ਕੇ ਉਹ ਵੀ ਛੋਟੀਆਂ ਜ਼ਮੀਨਾਂ ਦੇ ਮਾਲਕ ਨੇ, ਉੱਥੇ ਅੰਦੋਲਨ ਦੀ ਸ਼ੁਰੂਆਤ ਕਰ ਰਹੇ ਨੇ। ਇੱਕ ਤਰ੍ਹਾਂ ਦੀ ਸਾਰੀ ਦੁਨੀਆ ਵਿੱਚ ਕਾਰਪੋਰੇਟ ਦੇ ਹੱਕ ਵਿੱਚ, ਕਾਰਪੋਰੇਟ ਦੇ ਖਿਲਾਫ ਜੰਗ ਸ਼ੁਰੂ ਹੋ ਗਈ ਹੈ। ਮੈਂ ਕਿਹਾ ਸੀ ਮੰਤਰੀ ਜੀ ਨੂੰ ਵੀ ਜਿਹੜਾ ਮਾਡਲ ਅਮਰੀਕਾ ਤੇ ਵਿਕਸਿਤ ਦੇਸ਼ਾਂ 'ਚ ਫੇਲ ਹੋ ਗਿਆ, ਉਹ ਤੁਸੀਂ ਸਾਡੇ ਉੱਤੇ ਲਾਗੂ ਕਰ ਰਹੇ ਹੋ। ਉੱਥੇ ਕਾਰਪੋਰੇਟਸ ਖਾ ਗਏ ਕਿਸਾਨਾਂ ਦੀ ਜ਼ਮੀਨ ਜਾਇਦਾਦ ਨੂੰ। ਅਮਰੀਕਾ ਵਿੱਚ ਅੱਸੀ ਪਰਸੈਂਟ ਜ਼ਮੀਨ ਕਾਰਪੋਰੇਟ ਦੇ ਕੋਲ ਚਲੀ ਗਈ। ਇੱਥੇ ਵੀ ਕਿਸਾਨਾਂ ਨੂੰ ਜਿਹਨਾਂ ਜਿਨ੍ਹਾਂ ਦਾ ਰਹਿਣ ਸਹਿਣ ਜ਼ਿੰਦਗੀ ਜ਼ਮੀਨ ਨਾਲ ਜੁੜੀ ਹੈ, ਉਹਨਾਂ ਨੂੰ ਵੀ ਤੁਸੀਂ ਭੁੱਖੇ ਨੰਗੇ ਬਣਾਉਣਾ।
ਇੱਥੋਂ ਦੀ ਨਹੀਂ, ਉੱਪਰ ਦੀ ਆ ਜਾਓ ਘੁੰਮ ਕੇ।
ਤੇ ਮੈਂ ਬੜਾ ਸਪਸ਼ਟ ਸ਼ਬਦਾਂ 'ਚ ਉਹਨਾਂ ਨੂੰ ਕਿਹਾ ਸੀ, ਮੰਤਰੀ ਜੀ, ਮੰਤਰੀ ਜੀ, ਹੁਣ ਨਹੀਂ ਤਾਂ ਕਦੇ ਨਹੀਂ। ਹੁਣ ਇੱਥੇ ਕਿਸਾਨ ਜਾਗ ਪਿਆ ਔਰ ਹੁਣ ਤੁਹਾਨੂੰ ਇਹ ਕਾਨੂੰਨ ਬਦਲਣੇ ਪੈਣੇ ਨੇ, ਦੂਜਾ ਰਸਤਾ ਕੋਈ ਨਹੀਂ। ਮੇਰੀ ਇਸੇ ਲਈ ਤੁਹਾਨੂੰ ਬਾਰ-ਬਾਰ ਬੇਨਤੀ ਹੈ। ਇੱਕ ਤਾਂ ਮੇਰੀ ਬੇਨਤੀ ਆ, ਰਸਤਾ ਮੈਂ ਪਰਸੋਂ ਵੀ ਬੇਨਤੀ ਕੀਤੀ ਸੀ, ਆਹ ਰਸਤਾ ਅਸੀਂ ਆਪਣੀ ਸਹੂਲਤ ਵਾਸਤੇ ਟਰਾਲੀਆਂ ਵਿਚਾਲੇ ਖੜੀਆਂ ਕਰਕੇ ਸਾਰਾ ਰਾਹ ਬੰਦ ਕੀਤਾ ਹੋਇਆ।
ਬੰਦ ਕੀਤਾ।
ਕਿਰਪਾ ਕਰਕੇ ਮੁੰਡੇ, ਸਾਡੇ ਬੱਚੇ, ਟੀਮ ਬਣਾਓ ਜਿਹੜੇ ਟਰਾਲੀਆਂ ਨੂੰ ਸਾਈਡ ਤੇ ਲਾ ਕੇ ਅੰਦਰਲੇ ਪਾਸੇ ਕੋਈ ਥਾਂ ਹੈ, ਉੱਥੇ ਖੜੀਆਂ ਕਰੋ, ਕਿਸੇ ਦਾ ਰਸਤਾ ਬੰਦ ਨਾ ਕਰੋ।
ਉੱਪਰ ਦੀ
ਸਾਡੇ ਇੱਥੇ ਆ ਸ਼ਹਿਰੀ ਵੀਰ ਜਿਨ੍ਹਾਂ ਨੇ ਤੁਹਾਡੇ ਲਈ ਆਪਣੇ ਘਰ ਖੋਲ ਦਿੱਤੇ ਨੇ, ਤੁਸੀਂ ਰੋਜ਼ ਦੇਖਦੇ ਹੋ, ਤੁਹਾਨੂੰ ਬਾਥਰੂਮਾਂ ਦੀ ਕੋਈ ਪ੍ਰੋਬਲਮ ਨਹੀਂ, ਤੁਹਾਨੂੰ ਕਿਤੇ ਨਹਾਉਣ ਧੋਣ ਦੀ ਕੋਈ ਪ੍ਰੋਬਲਮ ਨਹੀਂ। ਇਹਨਾਂ ਨੇ ਆਪਣੇ ਘਰ ਤੁਹਾਡੇ ਲਈ ਖੋਲ ਦਿੱਤੇ ਨੇ ਤੇ ਫਿਰ ਉਹਨਾਂ ਦੀ ਸਹੂਲਤ ਦਾ ਵੀ ਖਿਆਲ ਰੱਖਣਾ ਤੁਹਾਡਾ ਫਰਜ਼ ਬਣਦਾ ਹੈ। ਮੇਰੀ ਤੁਹਾਨੂੰ ਸਿਨੇਮਾ ਬੇਨਤੀ ਹੈ, ਜਿੰਨੇ ਜ਼ਿਲ੍ਹਿਆਂ ਦੇ ਕਿਸਾਨ ਇੱਥੇ ਆਏ ਨੇ, ਹਰ ਜ਼ਿਲ੍ਹੇ ਦਾ ਇੱਕ ਇੱਕ ਟੀਮ ਬਣਾਓ। ਆ ਜਿਹੜੇ ਆਲੇ ਦੁਆਲੇ ਟ੍ਰੈਫਿਕ ਵਿੱਚ ਮੁਸ਼ਕਲ ਖੜੀ ਕਰਦੇ ਨੇ, ਉਹਨੂੰ ਆਪਣੇ ਆਪ ਹੱਲ ਕਰੋ। ਉਹ ਟਰਾਲੀਆਂ ਅੱਗੇ ਪਿੱਛੇ ਕਰਕੇ ਕਿਤੇ ਸਾਈਡ ਤੇ ਲਾਓ ਤਾਂ ਕਿ ਟ੍ਰੈਫਿਕ ਆਮ ਵਾਂਗ ਚੱਲਦਾ ਰਹੇ। ਜਿਹੜੇ ਸਾਡੇ ਭਰਾ ਪੰਜਾਬ ਤੋਂ ਆਉਂਦੇ ਨੇ, ਉਹਨਾਂ ਨੂੰ ਗੱਡੀਆਂ ਇੱਥੇ ਤੱਕ ਆਉਂਦੀਆਂ, ਉਹਨਾਂ ਨੂੰ ਇੱਥੇ ਆਉਣਾ ਬੜਾ ਮੁਸ਼ਕਲ ਹੋ ਜਾਂਦਾ। ਕੋਈ ਜਾਂਦੇ ਨੇ, ਉਹਨਾਂ ਨੂੰ ਮੁਸ਼ਕਲ ਹੋ ਜਾਂਦਾ। ਮੇਰੀ ਇਹ ਬੇਨਤੀ ਪ੍ਰਵਾਨ ਕਰਿਓ। ਔਰ ਇਸ ਗੱਲ ਦਾ ਜਦੋਂ ਤੁਹਾਡੇ ਅੰਦਰ ਇੱਕ ਘਰ ਕਰ ਗਈ ਵੀ ਤੁਹਾਡਾ ਅੰਦੋਲਨ ਹੈ, ਇਹ ਅੰਦੋਲਨ ਨੂੰ ਸ਼ਾਂਤਮਈ ਢੰਗ ਨਾਲ ਚਲਾਉਣਾ ਹੈ, ਇਹ ਅੰਦੋਲਨ ਹਿੰਸਕ ਨਹੀਂ ਹੋਣ ਦੇਣਾ। ਤੁਸੀਂ ਇਹਦੇ ਯੋਧੇ ਹੋ, ਤੁਸੀਂ ਇਹਦੇ ਇਹਨੂੰ ਅੱਗੇ ਤੋਰਨ ਵਾਲੇ ਭਵਿੱਖ ਹੋ ਇਹਦਾ, ਤਾਂ ਮੈਨੂੰ ਉਮੀਦ ਹੈ ਇੱਥੇ ਕੋਈ ਦੁਨੀਆ ਦੀ ਤਾਕਤ, ਸਰਕਾਰ ਦੀਆਂ ਇੰਟੈਲੀਜੈਂਸ ਏਜੰਸੀਆਂ ਕੋਈ ਗੜਬੜ ਨਹੀਂ ਕਰ ਸਕਦੀਆਂ। ਮੈਂ ਪੰਜਾਬ ਹਰਿਆਣਾ ਹਰਿਆਣਾ ਹਾਈ ਕੋਰਟ ਦੇ ਵਕੀਲ ਸਾਹਿਬਾਨ ਦਾ ਤਹਿ ਦਿਲੋਂ ਸਾਰੀਆਂ ਜਥੇਬੰਦੀਆਂ ਵੱਲੋਂ ਬਹੁਤ ਬਹੁਤ ਧੰਨਵਾਦ। ਮਦਦ ਵੀ ਲੈ ਕੇ ਆਏ, ਉਹਦੇ ਲਈ ਵੀ ਬਹੁਤ ਬਹੁਤ ਧੰਨਵਾਦ। ਇਹ ਤੁਹਾਡਾ ਪਿਆਰ ਹੈ ਜਿਹੜਾ ਤੁਸੀਂ ਇੰਨਾ ਉਮੜ ਕੇ ਸਾਡੇ ਕੋਲ ਆਏ ਹੋ। ਬਹੁਤ ਬਹੁਤ ਧੰਨਵਾਦ। ਔਰ ਆਸ ਇਸ ਆਸ ਨਾਲ ਇਸ ਆਸ ਨਾਲ ਭਈ ਮੇਰੀ ਇਹ ਬੇਨਤੀ ਨੂੰ ਜਿਹੜੀ ਡਿਸਪਲਿਨ ਰੱਖਣ ਵਾਲੀ ਹੈ, ਸਾਡੇ ਬੱਚੇ ਖਾਸ ਤੌਰ ਤੇ, ਅਸੀਂ ਸਾਰੇ ਧਿਆਨ ਰੱਖਾਂਗੇ। ਮੇਰੀ ਇਹ ਬੇਨਤੀ ਪ੍ਰਵਾਨ ਹੈ, ਹੱਥ ਖੜੇ ਕਰਕੇ ਪ੍ਰਵਾਨਗੀ ਤਾਂ ਦੇ ਦਿਓ। ਬੁੜਾ ਆਦਮੀ ਤੁਹਾਤੋਂ, ਮੈਂ ਅੱਸੀਆਂ ਨੂੰ ਢੁੱਕਿਆ ਬੁੱਢਾ ਤੁਹਾਨੂੰ ਅਪੀਲ ਕਰਦਾ, ਇਸ ਬੁੱਢੇ ਦੀ ਅਪੀਲ ਪ੍ਰਵਾਨ ਕਰਿਓ। ਦੇਖਿਓ ਕਿਤੇ ਕੋਈ ਗੜਬੜ ਹੋ ਗਈ, ਕਲੰਕ ਸਾਰਿਆਂ ਤੇ ਲੱਗੂ, ਇਹ ਤੋਂ ਬਚਣਾ ਹੈ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਦੇ ਕੁੰਡਲੀ ਬਾਰਡਰ ਤੋਂ ground reports T V news India ਲਈ ਅਮਰਗੌਰ ਸਿੰਘ ਭਗਵਾਨਪੁਰਾ ਦੇ ਨਾਲ ਪਿਸ਼ੌਰਾ ਸਿੰਘ ਪੰਨੂ ਦੀ ਰਿਪੋਰਟ।